ਜਿਹੜੇ ਮੇਰੇ ਤੇ ਇਹਨੇ ਦੋਸ਼ ਲਾਏ ਵੀ ਮੇਰੇ ਨਾਲ 12 ਸਾਲ ਰਹਿ ਕੇ ਮੇਰੇ ਨਾਲ ਮੇਰਾ ਜਿਹੜਾ ਪੈਸਾ ਧੇਲਾ ਸੀ ਉਹ ਖਾ ਕੇ ਅੱਜ ਮੈਨੂੰ ਕੰਗਾਲੀ ਦੇ ਦਾਰ ਤੇ ਖੜਾ ਕਰ ਗਿਆ, ਇਹ ਸਭ ਬੇਬੁਨਿਆਦ ਨੇ, ਝੂਠੇ ਨੇ ਬਿਆਨ ਜੀ ਸਾਰੇ। ਇਹ ਤੋਂ ਬਾਅਦ ਇਹਦੀ ਮੇਰੇ ਫਰੈਂਡ ਸਰਕਲ ਦੇ ਵਿੱਚ ਮੇਰੇ ਦੋਸਤ ਨਾਲ ਦੋਸਤੀ ਹੋ ਗਈ, ਉਹਨੂੰ ਵੀ ਛੱਡ ਕੇ ਇਹ ਤੋਂ ਬਾਅਦ ਇਹ ਮੇਰੇ ਨਾਲ ਹੋ ਗਈ।
ਇਹਨਾਂ ਨੇ ਆਪਦੀ ਵੀਡੀਓ ਦੇ ਵਿੱਚ ਕਿਹਾ ਵੀ ਮੇਰੇ ਹਸਬੰਡ ਦੀ ਡੈਥ ਬਾਅਦ ਚ ਹੋਈ ਆ, ਪਰ ਇਹ ਮੇਰੇ ਹਸਬੰਡ ਦੇ ਜਿਉਂਦਿਆਂ ਹੀ ਸਾਡੇ ਘਰੇ ਆਉਣ ਲੱਗ ਗਿਆ ਸੀ ਤੇ ਧੱਕੇ ਨਾਲ ਇਹ ਮੈਨੂੰ ਕਹਿ ਰਿਹਾ ਹੈਗਾ ਸੀਗਾ ਵੀ ਤੂੰ ਮੇਰੇ ਨਾਲ ਰਹਿ, ਮੇਰੇ ਨਾਲ ਰਹਿ।
ਮੇਰਾ ਰਿਲੇਸ਼ਨ ਸ਼ੁਰੂ ਹੁੰਦਾ, ਅਸੀਂ ਬਾਘੇ ਪੁਰਾਣੇ ਰੋਡ ਬਣਾ ਰਹੇ ਸੀ, ਉਹ ਮੁੰਡੇ ਨਾਲ ਇਹਦੀ ਦੋਸਤੀ ਸੀ, ਉਹਨੂੰ ਛੱਡ ਇਹਨੇ ਸੋਚਿਆ ਵੀ ਇਹ ਮੁੰਡਾ ਕੁਵਾਰਾ, ਉਹ ਵੀ ਮੁੰਡਾ ਹੀ ਵਿਆਹਿਆ ਹੋਇਆ ਸੀ।
ਤੁਸੀਂ ਕੁਆਰੇ ਸੀਗੇ?
ਹਾਂ, ਮੈਂ ਉਸ ਟਾਈਮ ਮੈਂ ਕੁਵਾਰਾ ਸੀ। ਮੈਂ ਅੱਜ ਵੀ ਇਹਨੂੰ ਲੈ ਕੇ ਮੈਂ ਕੋਈ ਮੈਰਿਡ ਨਹੀਂ ਕੀਤੀ।
ਤਾਂ ਬਾਘੇ ਪੁਰਾਣੇ ਦੇ ਵਿੱਚ ਇਹਦਾ ਘਰ ਪਾਇਆ ਵਾ ਸੀ, ਇਹਨੇ ਇਹ ਤੁਹਾਡੇ ਤੇ ਦੋਸ਼ ਲਾਇਆ ਵੀ ਉਹ ਮੇਰਾ ਕਹਿੰਦੀ ਤੁਸੀਂ ਸੇਲ ਕਰਾ।
ਜਿਹੜੀ ਮੋਗੇ ਜਗ੍ਹਾ ਲੈਤੀ ਆ, ਉਹ ਇਹਨੂੰ ਮੈਂ ਲੈ ਕੇ ਦਿੱਤੀ ਆ 10 ਮਰਲੇ। ਇਹ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲਾ, ਇਹ ਮੈਨੂੰ ਕੁੱਟਦਾ ਮਾਰਦਾ, ਤੰਗ ਪਰੇਸ਼ਾਨ ਕਰਦਾ, ਮੈਂ ਇਹਦੇ ਨਾਲ ਨਿਬੇੜਨਾ ਚਾਹੁੰਦੀ ਹਾਂ। ਜਦੋਂ ਮੈਨੂੰ ਬਾਅਦ ਚ ਜਦੋਂ ਮੈਂ ਇਹਦੇ ਫੁੱਲ ਜੰਜਾਲ 'ਚ ਫਸ ਗਿਆ, ਉਦੋਂ ਮੈਨੂੰ ਪਤਾ ਲੱਗਦਾ ਵੀ ਇਹ ਇਹਦੇ ਨਾਲ ਵੀ ਨਜਾਇਜ਼ ਹੀ ਰਹਿ ਰਹੀ ਸੀ। ਕਿਸੇ ਬੰਦੇ ਨਾਲ ਇਹਦੇ ਹੁਣ ਗਲਤ ਰਿਲੇਸ਼ਨ ਹੋ ਗਏ ਸੀ, ਠੀਕ ਆ ਨਾ? ਉਸ ਚੀਜ਼ ਦਾ ਮੈਨੂੰ ਨਹੀਂ ਪਤਾ ਸੀ। ਕੁਦਰਤੀ ਇੱਕ ਦਿਨ ਮੈਂ ਰਾਤ ਨੂੰ 11 ਵਜੇ ਮੈਂ ਆਣ ਮੌਕੇ, ਜਿਵੇਂ ਆਪਾਂ ਕਹਿੰਦੇ ਕਿ ਅਣੀ ਪਟੱਕੇ, ਮੈਂ ਪਹੁੰਚ ਗਿਆ ਘਰ। ਜਦੋਂ ਮੈਂ ਘਰ ਦੇਖਿਆ, ਘਰ ਹੈ ਨਹੀਂ ਸੀ।
ਮਤਲਬ ਕਿ ਗਲਤ ਰਿਲੇਸ਼ਨ ਕਰਕੇ ਤੁਹਾਡਾ ਫਰਕ ਪਿਆ?
ਹਾਂ, ਗਲਤ ਰਿਲੇਸ਼ਨ ਕਰਕੇ ਸਾਡਾ ਫਰਕ ਪਿਆ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਪਿੱਛੇ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਕਿ ਇੱਕ ਔਰਤ ਵੱਲੋਂ ਦੋਸ਼ ਲਾਏ ਗਏ ਸੀ ਇੱਕ ਨੌਜਵਾਨ ਤੇ ਕਿ ਉਸ ਨੌਜਵਾਨ ਨੇ 12 ਸਾਲ ਮੇਰੇ ਨਾਲ ਰਹਿ ਕੇ ਕਹਿੰਦਾ ਵੀ ਮੇਰੇ ਨਾਲ ਧੋਖਾ ਕੀਤਾ। ਬਾਈ ਦਾ ਪਿੰਡ ਸੀਗਾ ਮਾਨਸਾ ਦੇ ਕੋਲ ਪਿੰਡ ਹੈਗਾ ਖਿੱਲਣ। ਖਿੱਲਣ ਪਿੰਡ ਤੋਂ ਜਿਹੜੇ ਨੌਜਵਾਨ ਸੀਗਾ ਉਸ ਤੇ ਦੋਸ਼ ਲੱਗੇ ਸੀਗੇ ਤੇ ਜਿਹੜੀ ਉਹ ਔਰਤ ਸੀਗੀ ਉਹ ਬਾਘਾ ਪੁਰਾਣਾ ਹਲਕਾ ਤੋਂ ਲੋਕਲ ਸੀ। ਅੱਜ ਉਹ ਦੂਜਾ ਪੱਖ ਅਸੀਂ ਲੈ ਕੇ ਆਏ ਹਾਂ ਉਸ ਬਾਈ ਦਾ। ਉਹ ਬਾਈ ਸਾਡੇ ਨਾਲ ਖੜਾ ਹੈਗਾ, ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਪ੍ਰੋਪਰ ਜਿਹੜੀ ਜਾਣਕਾਰੀ ਲੈਂਦੇ ਆ ਵੀ ਉਹਨਾਂ ਨੇ ਦੋਸ਼ ਲਾਏ ਤੇ ਕਿਉਂ ਲਾਏ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਸ਼ੀਰ ਮੁਹੰਮਦ ਆ ਜੀ ਤੇ ਜ਼ਿਲ੍ਹਾ ਮਾਨਸਾ, ਪਿੰਡ ਖਿੱਲਣ ਜੀ। ਜਿਹੜੇ ਮੇਰੇ ਤੇ ਇਹਨੇ ਦੋਸ਼ ਲਾਏ ਵੀ ਮੇਰੇ ਨਾਲ 12 ਸਾਲ ਰਹਿ ਕੇ ਮੇਰੇ ਨਾਲ ਮੇਰਾ ਜਿਹੜਾ ਪੈਸਾ ਧੇਲਾ ਸੀ ਉਹ ਖਾ ਕੇ ਅੱਜ ਮੈਨੂੰ ਕੰਗਾਲੀ ਦੇ ਦਾਰ ਤੇ ਖੜਾ ਕਰ ਗਿਆ, ਇਹ ਸਭ ਬੇਬੁਨਿਆਦ ਨੇ, ਝੂਠੇ ਨੇ ਬਿਆਨ ਜੀ ਸਾਰੇ। ਤੇ ਜਿਹੜਾ ਇਹਨੇ ਕੋਈ ਵੀ ਇਹ ਤੋਂ ਪਹਿਲਾਂ ਇਹਨੇ ਵਿਆਹ ਕਰਵਾਇਆ ਸੀਗਾ ਜਾਂ ਵਿਆਹ ਨਹੀਂ ਕਰਾਇਆ ਸੀ, ਰਿਲੇਸ਼ਨ 'ਚ ਹੀ ਰਹਿ ਰਹੀ ਸੀ। ਇਕਬਾਲ ਸਿੰਘ ਪਿੰਡ ਖੋਟਿਆਂ ਤੋਂ, ਉਹਦਾ ਐਮਐਲਏ ਦਾ ਭਤੀਜਾ, ਉਹ ਇਹਦਾ ਐਮਐਲਏ ਦਾ ਭਤੀਜਾ ਹੀ ਖੋਟਿਆਂ ਦੇ ਦਾ।
ਠੀਕ ਹੈ।
ਇਕਬਾਲ ਸਿੰਘ, ਉਹਦੇ ਨਾਲ ਵੀ ਰਿਲੇਸ਼ਨ 'ਚ ਰਹਿ ਰਹੀ ਸੀ। ਉਹ ਬੰਦਾ ਵੀ ਵਿਆਹਿਆ ਹੋਇਆ ਸੀ ਪਹਿਲਾਂ।
ਅੱਛਾ।
ਠੀਕ ਆ, ਉਦੋਂ ਬਾਅਦ ਇਹਨੇ ਉਹਦੇ ਨਾਲ ਉਹ ਰੌਲਾ ਪਟਲਾ ਕਰਕੇ ਉਹਦੇ ਨਾਲ ਨਿਮੇੜ ਕੇ ਇਹ ਤੋਂ ਬਾਅਦ ਇਹਨੇ ਪਿੰਡ ਚੰਨੂਆਣਾ ਜੋਗਿੰਦਰ ਸਿੰਘ ਮੁਲਾਜ਼ਮ ਸੀ, ਉਹ ਨਹਿਰੀ ਵਿਭਾਗ ਦਾ, ਉਹ ਵੀ ਸਰਕਾਰੀ ਮੁਲਾਜ਼ਮ ਸੀ, ਉਹਦੇ ਨਾਲ ਰਹਿਣ ਲੱਗ ਗਈ। ਉਹਦੇ ਤੋਂ ਵੀ ਪੈਸਾ ਧੇਲਾ ਖਾਂਦੀ ਰਹੀ, ਇਹ ਉਹ ਐਦਾਂ ਲੜਾਈਆਂ ਝਗੜੇ ਕਰਦੀ ਕਰਦੀ। ਇਹ ਤੋਂ ਬਾਅਦ ਇਹਦੀ ਮੇਰੇ ਫਰੈਂਡ ਸਰਕਲ ਦੇ ਵਿੱਚ ਮੇਰੇ ਦੋਸਤ ਨਾਲ ਦੋਸਤੀ ਹੋ ਗਈ, ਉਹਨੂੰ ਵੀ ਛੱਡ ਕੇ ਇਦੋਂ ਬਾਅਦ ਇਹ ਮੇਰੇ ਨਾਲ ਹੋ ਗਈ।
ਅੱਛਾ।
ਤੇ ਇਦੋਂ ਹੁਣ ਜਦੋਂ ਉਹਨਾਂ ਦੇ ਘਰਦਿਆਂ ਨੂੰ, ਚੰਨੂਆਂ ਵਾਲਿਆਂ ਨੂੰ ਪਤਾ ਲੱਗਿਆ ਇਹਦਾ ਵੀ ਇਹ ਇੱਦਾਂ ਇੱਦਾਂ ਕਰਕੇ ਵੀ ਸਾਡੇ ਬਾਪੂ ਨਾਲ ਗਲਤ ਆ ਇਹ, ਉਹਨਾਂ ਦੇ ਘਰਦਿਆਂ ਨੇ ਇਹਨੂੰ ਰਾਤ ਨੂੰ, ਇਹ ਕਿਰਾਏ ਦੇ ਮਕਾਨ ਤੇ ਰਹਿ ਰਹੀ ਸੀ ਬਾਘੇ ਪੁਰਾਣੇ, ਉਹਨਾਂ ਨੇ ਕਿਰਾਏ ਵਾਲੇ ਮਕਾਨ ਵਾਲਿਆਂ ਨੂੰ ਕਹਿ ਕੇ ਇਹਦੇ ਘਰੋਂ ਰਾਤ ਨੂੰ ਜਿੰਦਾ ਤੋੜ ਕੇ ਸਾਰਾ ਸਮਾਨ ਚੁੱਕ ਕੇ, ਜਿੰਨਾ ਜਿੰਨਾ ਵੀ ਕੁਛ ਇਹਦੇ ਸੀਗਾ, ਅਗਰ ਸੂਈ ਤੋਂ ਲੈ ਕੇ ਜਿੰਨ A to Z ਸਾਰਾ ਕੁਝ ਘਰ ਦਾ ਫਰਨੀਚਰ ਜੇ ਉਹ ਸਭ ਕੁਝ ਲੈ ਗਏ ਸੀ ਉਹ ਚੁੱਕ ਕੇ ਰਾਤ ਨੂੰ।
ਅੱਛਾ।
ਤੇ ਇਹਨੇ ਉਹਨਾਂ ਨਾਲ ਰੌਲਾ ਰੱਪਾ ਕਰਕੇ ਬਿੱਟੂ ਪ੍ਰਧਾਨ ਆ ਬਾਘੇ ਪੁਰਾਣੇ ਦਾ, ਉਰੇ ਜਿਹੜਾ ਗੈਸ ਏਜੰਸੀ ਦਾ ਪ੍ਰਧਾਨ ਆ, ਉਹਨਾਂ ਨੇ ਇਹਦਾ ਨਿਬੇੜਿਆ ਸੀ 1.5 ਲੱਖ 'ਚ। 1.5 ਲੱਖ ਦੇ ਵਿੱਚੋਂ 1,40,000 ਰੁਪਏ ਇਹਨੂੰ ਦਿੱਤਾ ਸੀ, 10,000 ਰੁਪਏ ਉਹਨਾਂ ਨੇ ਕਹਿੰਦੇ ਵੀ ਅਸੀਂ ਨਿਬੇੜਿਆ ਤੇਰਾ, ਅਸੀਂ ਫੰਡ ਲਈ ਰੱਖਣਾ, 10,000 ਉਹ ਰੱਖਿਆ ਸੀ। ਉਦੋਂ ਬਾਅਦ ਇਹ ਮੇਰੇ ਨਾਲ ਰਹਿਣ ਲੱਗੀ ਸੀ।
ਅੱਛਾ, ਉਹ ਮੁੰਡੇ ਵਾਲੇ ਤੋਂ ਲਿਆ ਸੀਗਾ?
ਨਹੀਂ ਨਹੀਂ ਨਹੀਂ, ਹਾਂ, ਜਿਹੜੇ ਉਹ ਮੁੰਡੇ ਵਾਲਿਆਂ ਨਾਲ ਜੋਗਿੰਦਰ ਸਿੰਘ ਕਿਆਂ ਤੋਂ 1.5 ਲੱਖ ਰੁਪਏ 'ਚ ਨਿਬੇੜਿਆ ਸੀਗਾ ਵੀ ਮੇਰੇ ਘਰੇ ਚੋਰੀ ਕਰੀ ਇਹਨਾਂ ਨੇ, ਇਹ ਸਮਾਨ ਚੱਕਿਆ। ਉਦੋਂ ਬਾਅਦ ਇਹ ਮੇਰੇ ਨਾਲ ਰਹਿਣ ਲੱਗੀ ਮੋਗੇ।
ਇੱਕ ਗੱਲ ਸਾਨੂੰ ਕਲੀਅਰ ਕਰੋ ਕਿ ਇਹਨਾਂ ਨੇ ਆਪਦੀ ਵੀਡੀਓ ਦੇ ਵਿੱਚ ਕਿਹਾ ਵੀ ਮੇਰੇ ਹਸਬੰਡ ਦੀ ਡੈਥ ਬਾਅਦ ਚ ਹੋਈ ਆ, ਪਰ ਇਹ ਮੇਰੇ ਹਸਬੰਡ ਦੇ ਜਿਉਂਦਿਆਂ ਹੀ ਸਾਡੇ ਘਰੇ ਆਉਣ ਲੱਗ ਗਿਆ ਸੀ ਤੇ ਧੱਕੇ ਨਾਲ ਇਹ ਮੈਨੂੰ ਕਹਿ ਰਿਹਾ ਹੈਗਾ ਸੀਗਾ ਵੀ ਤੂੰ ਮੇਰੇ ਨਾਲ ਰਹਿ, ਮੇਰੇ ਨਾਲ ਰਹਿ। ਉਸ ਤੋਂ ਬਾਅਦ ਹੀ ਮੇਰੇ ਘਰ ਵਾਲੇ ਦੀ ਡੈਥ ਹੁੰਦੀ ਹੈ ਤਾਂ ਮੈਂ ਬਾਅਦ ਵਿੱਚ ਡਿਸੀਜਨ ਲੈ ਲਿਆ ਤੁਹਾਡੇ ਨਾਲ ਰਹਿਣ ਵਾਸਤੇ।
ਨਹੀਂ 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 ਨਹੀਂ, ਉਹ ਜਿਉਂਦਾ ਸੀ। ਉਦੋਂ ਪਹਿਲਾਂ ਤਾਂ ਇਹਨਾਂ ਦੇ ਘਰਦਿਆਂ ਨੇ ਇਹਨਾਂ ਨੂੰ, ਇਹਨੂੰ ਤੇ ਉਹ ਬੰਦੇ ਨੂੰ ਉੱਥੇ ਚੰਨੂਆਣਾ ਰੋਡ ਤੇ ਆਰੇ ਦੇ ਸਾਹਮਣੇ ਲੜਾਈ ਹੋਈ ਹੈ, ਇਹਨਾਂ ਨੂੰ ਕੁੱਟਿਆ ਸੀ, ਇਹਦੀ ਸਕੂਟਰੀ ਵੀ ਭੰਨ ਦਿੱਤੀ ਗਈ ਸੀ। ਤੇ ਉਦੋਂ ਬਾਅਦ ਜਦੋਂ ਉਹਨਾਂ ਦੇ ਘਰਦਿਆਂ ਦਾ ਰੌਲਾ ਪੈ ਗਿਆ, ਉਦੋਂ ਬਾਅਦ ਇਹ ਉਹ ਬੰਦੇ ਨਾਲੋਂ ਅਲੱਗ ਰਹਿਣ ਲੱਗ ਗਈ ਇਕੱਲੀ।
ਇਹਦੇ ਘਰ ਵਾਲੇ ਦੀ ਡੈਥ ਹੋ ਗਈ?
ਹਾਂ, ਉਹਦੀ ਉਦੋਂ ਬਾਅਦ ਹੋਈ ਹੈ ਜਦੋਂ ਪਿੰਡ ਚੱਲ ਗਿਆ ਸੀ।
ਅੱਛਾ। ਤੇ ਬਾਈ ਤੁਹਾਡਾ ਇਹਨਾਂ ਨਾਲ ਕਦੋਂ ਮਤਲਬ ਕਿ ਰਿਲੇਸ਼ਨ ਸ਼ੁਰੂ ਹੁੰਦਾ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਇਹਨਾਂ ਦੇ?
ਮੈਨੂੰ ਮੇਰਾ ਰਿਲੇਸ਼ਨ ਸ਼ੁਰੂ ਹੁੰਦਾ, ਅਸੀਂ ਬਾਘੇ ਪੁਰਾਣੇ ਰੋਡ ਬਣਾ ਰਹੇ ਸੀ, ਉਹ ਮੁੰਡੇ ਨਾਲ ਇਹਦੀ ਦੋਸਤੀ ਸੀ, ਉਹਨੂੰ ਸਾਡਾ ਇਹਨੇ ਸੋਚਿਆ ਵੀ ਇਹ ਮੁੰਡਾ ਕੁਵਾਰਾ, ਉਹ ਵੀ ਮੁੰਡਾ ਵੀ ਵਿਆਹਿਆ ਹੋਇਆ ਸੀ।
ਤੁਸੀਂ ਕੁਆਰੇ ਸੀਗੇ ਜਦੋਂ?
ਹਾਂ, ਮੈਂ ਉਸ ਟਾਈਮ ਮੈਂ ਕੁਵਾਰਾ ਸੀ। ਮੈਂ ਅੱਜ ਵੀ ਇਹਨੂੰ ਲੈ ਕੇ ਮੈਂ ਕੋਈ ਮੈਰਿਡ ਨਹੀਂ ਕੀਤੀ, ਠੀਕ ਹੈ ਨਾ, ਇਸੇ ਨਾਲ ਹੀ ਮੈਂ ਰਹਿ ਰਿਹਾ ਸੀ।
ਇਹਨਾਂ ਨੇ ਇਹ ਵੀ ਕਿਹਾ ਨਾ ਵੀ 12 ਸਾਲ, 12 ਸਾਲ ਤੁਹਾਡੇ ਨਾਲ ਜਿਹੜਾ
ਨਹੀਂ ਨਹੀਂ, 12 ਸਾਲ ਦਾ ਤਾਂ ਝੂਠ ਆ ਇਹ ਗੱਲ ਨੂੰ। ਕੁੱਲ ਹੀ 6.5 ਸਾਲ ਹੋ ਗਏ, 4-5 ਸਾਲ ਮੰਨ ਕੇ ਚਲੋ ਵੀ ਮੇਰੇ ਨਾਲ ਮੋਗੇ ਰਹੀ ਹੈ, ਸਾਲ ਕੁ ਅਸੀਂ ਉਰੇ ਰਹਿੰਦੀ ਰਹੀ ਹੈ। ਮੈਂ ਉਹ ਵੀ ਅਲੱਗ ਰਹਿੰਦਾ ਸੀ ਰੈਂਟ ਤੇ।
ਅੱਛਾ।
ਮਹੰਤਾਂ ਵਾਲੀ ਗਲੀ 'ਚ ਮੈਂ ਅਲੱਗ ਰਹਿੰਦਾ ਸੀ, ਇਹ ਅਲੱਗ ਰਹਿੰਦੀ ਸੀ। ਇਹਦਾ ਉਸ ਨਾਲ ਬੰਦੇ ਨਾਲ ਰੌਲਾ ਚੱਲ ਰਿਹਾ ਸੀ ਉਸ ਟਾਈਮ ਤੇ।
ਇੱਕ ਗੱਲ ਹੋਰ ਦੱਸੋ, ਜਿਹੜਾ ਬਾਘੇ ਪੁਰਾਣੇ ਦੇ ਵਿੱਚ ਇਹਦਾ ਘਰ ਪਾਇਆ ਵਾ ਸੀ, ਇਹਨੇ ਇਹ ਤੁਹਾਡੇ ਤੇ ਦੋਸ਼ ਲਾਇਆ ਵੀ ਉਹ ਮੇਰਾ ਕਹਿੰਦੀ ਤੁਸੀਂ ਸੇਲ ਕਰਾਤਾ, ਕਹਿੰਦੀ ਘਰ ਵੀ ਇਹ ਤੁਹਾਡੇ ਤੇ ਦੋਸ਼ ਲੱਗਿਆ। ਉਹ ਕਹਿੰਦੀ ਜਿਹੜਾ ਪੈਸਾ ਧੇਲਾ ਸੀਗਾ ਤੁਹਾਡੇ ਜਿਹੜਾ ਆਪਦਾ ਘਰ ਹੈਗਾ ਜਿਹੜਾ ਮਾਨਸਾ ਦੇ ਕੋਲੇ ਤੁਹਾਡਾ ਪਿੰਡ ਹੈਗਾ ਖਿੱਲਣ, ਉੱਥੇ ਘਰ ਪਵਾਤਾ ਉਹਨੇ। ਵੀ ਤੁਹਾਡੇ ਤੇ ਇਹ ਵੀ ਦੋਸ਼ ਲੱਗ ਰਹੇ ਹੈਗੇ ਕਿ ਸਾਰਾ ਜਿਹੜਾ ਘਰ-ਬਾਰ ਹੈਗਾ, ਸਾਰੀ ਪੂੰਜੀ ਜਿਹੜੀ ਖਤਮ ਕਰਤੀ ਤੁਸੀਂ ਉਹਨਾਂ ਦੀ।
ਨਹੀਂ ਜੀ, ਨਹੀਂ ਨਹੀਂ ਨਹੀਂ, ਇੱਥੇ ਵੀ ਉਹ ਰੈਂਟ ਤੇ ਹੀ ਰਹਿ ਰਹੀ ਸੀ। ਇਹ ਤੋਂ ਪਹਿਲਾਂ ਉਹ ਇਕਬਾਲ ਨਾਲ ਰਹਿ ਰਹੀ ਸੀ, ਉਦੋਂ ਮੋਗੇ ਰਹਿੰਦੀ ਸੀਗੀ ਕੱਚੇ ਦਸਾਂਝ ਰੋਡ ਤੇ, ਉੱਥੇ ਵੀ ਉਹ ਰੈਂਟ ਤੇ ਹੀ ਰਹਿ ਰਹੀ ਸੀ। ਉਹ ਮੋਗੇ ਦੇ ਐਮਸੀ ਦਾ ਘਰ ਸੀ, ਯਾਨੀ ਕਿ ਅਦਰ ਸੈਪਰੇਟ ਘਰ ਸੀਗਾ। ਉਹ ਉਹਦੇ ਨਾਲ ਰਹਿੰਦੀ ਸੀ ਇਕਬਾਲ ਨਾਲ ਉੱਥੇ ਮੋਗੇ, ਉਹ ਸੈਪਰੇਟ ਰਹਿੰਦੀ ਸੀ, ਇੱਥੇ ਵੀ ਰੈਂਟ ਤੇ ਹੀ ਰਹਿੰਦੀ ਸੀ।
ਇਹਦਾ ਆਪਦਾ ਘਰ ਹੈ ਨਹੀਂ ਸੀ?
ਨਹੀਂ, ਇਹਦਾ ਆਪਦਾ ਕੋਈ ਘਰ ਨਹੀਂ ਹੈਗਾ। ਜਿਹੜੀ ਮੋਗੇ ਜਗ੍ਹਾ ਲੈਤੀ ਆ, ਉਹ ਇਹਨੂੰ ਮੈਂ ਲੈ ਕੇ ਦਿੱਤੀ ਆ 10 ਮਰਲੇ।
ਅੱਛਾ।
ਹਾਂ, ਇਹ ਮੇਰੇ ਤੇ ਝੂਠਾ ਇਲਜ਼ਾਮ ਲਾਇਆ ਸੀ ਇਹਨੇ ਵੀ ਮੈਂ ਇਹਦਾ ਘਰ ਪਾਇਆ। ਘਰ ਪਾਉਣ ਨੂੰ ਕੁਝ ਪੈਸੇ, ਮੈਂ ਕੰਮ ਕਰਦਾ, ਮੈਂ ਡਰਾਈਵਰੀ ਕਰਦਾ ਸੀ ਕੰਪਨੀ ਦੇ ਵਿੱਚ, ਕੁਝ ਪੈਸੇ ਮੈਂ ਇਕੱਠੇ ਕਰੇ ਸੀ, ਕੁਝ ਮੇਰੀ ਮਾਤਾ ਨੇ, ਚਲੋ ਖੇਤੀਬਾੜੀ ਆ ਪਿੰਡ ਸਭ ਕੁਝ ਸੀ, ਕੁਝ ਮੇਰੀ ਮਾਤਾ ਨੇ ਕਰੇ ਸੀ। ਉਹਦੇ ਚੋਂ ਜਿਹੜਾ ਘਰ ਪਾਇਆ। ਹਾਂ, ਇਹ ਉਦੋਂ ਮੇਰੇ ਨਾਲ ਪਿੰਡ ਜਾਣ ਆਉਣ ਲੱਗ ਗਈ ਸੀ। ਮੇਰੇ ਭੈਣਾਂ ਭਾਈਆਂ ਦੇ ਮੇਰੇ ਤੋਂ ਰਾਤ ਬਰਾਤੇ ਨੰਬਰ ਨੰਬਰ ਲੈ ਲੈਂਦੀ ਸੀ, ਉਹਨਾਂ ਨੂੰ ਮੈਸੇਜ ਕਰਦੀ ਰਹਿੰਦੀ ਸੀ। ਚਲੋ ਉਹਨਾਂ ਨੇ ਮੰਨ ਲਿਆ ਸੀ ਵੀ ਚਲੋ ਠੀਕ ਆ, ਜੋ ਇਹ ਕਰ ਰਹੀ ਆ, ਰਹਿ ਰਹੀ ਆ ਇਹਦੇ ਨਾਲ, ਵੀ ਠੀਕ ਆ। ਜਿਵੇਂ ਹਾਂ, ਸਾਡੇ ਪਰਿਵਾਰ ਵਾਲੇ ਸਾਰੇ ਸਹਿਮਤ ਸੀ।
ਤੁਹਾਡੇ ਪਰਿਵਾਰ ਵਾਲੇ ਸਹਿਮਤ ਸੀ? ਇਹਨਾਂ ਦੇ ਪਰਿਵਾਰ ਵਾਲੇ? ਇਹਨਾਂ ਦੇ ਪਰਿਵਾਰ
ਇਹਨਾਂ ਦੇ ਪਰਿਵਾਰ ਵਾਲੇ ਵੀ ਕੋਈ ਲਗਭਗ ਸਹਿਮਤ ਹੀ ਸੀ। ਇਹਦਾ ਭਰਾ ਖੁਦ ਪੇਲੀ ਮੇਰੇ ਨਾਲ ਬਹਿ ਬਹਿ ਕੇ ਇੱਥੇ ਡਰਿੰਕ ਕਰਕੇ ਜਾਂਦਾ ਰਿਹਾ ਜੀ। ਬਾਘੇ ਪੁਰਾਣੇ ਰਾਤ ਨੂੰ ਆ ਜਾਣਾ, ਰੋਡ ਰੂਡ ਲੈਣ ਦਾ ਕੰਮ। ਇਹਦਾ ਭਰਾ ਡਰਾਈਵਰੀ ਕਰਦਾ ਸੀ ਇੱਥੇ।
ਜਦੋਂ ਤੁਹਾਡਾ ਰਿਲੇਸ਼ਨ ਸ਼ੁਰੂ ਹੁੰਦਾ, ਤੁਹਾਨੂੰ ਜਿਹੜੇ ਇਹਦੇ ਹੋਰ ਬੰਦਿਆਂ ਦੇ ਨਾਲ ਨਜਾਇਜ਼ ਰਿਲੇਸ਼ਨ ਸੀਗੇ, ਉਹਨਾਂ ਦਾ ਬਾਅਦ ਚ ਪਤਾ ਲੱਗਦਾ ਕਿ ਕੁਝ ਪਹਿਲਾਂ ਵੀ ਪਤਾ
ਹਾਂ, ਮੈਨੂੰ ਬਾਅਦ ਚ ਪਤਾ ਲੱਗਦਾ ਜੀ।
ਅੱਛਾ।
ਇਦੋਂ ਪਹਿਲਾਂ ਜਦੋਂ ਮੰਨ ਕੇ ਚਲੋ ਇਹ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲਾ, ਇਹ ਮੈਨੂੰ ਕੁੱਟਦਾ ਮਾਰਦਾ, ਤੰਗ ਪਰੇਸ਼ਾਨ ਕਰਦਾ, ਮੈਂ ਇਹਦੇ ਨਾਲ ਨਿਬੇੜਨਾ ਚਾਹੁੰਦੀ ਹਾਂ। ਜਦੋਂ ਮੈਨੂੰ ਬਾਅਦ ਚ, ਜਦੋਂ ਮੈਂ ਇਹਦੇ ਫੁੱਲ ਜੰਜਾਲ ਚ ਫਸ ਗਿਆ, ਉਦੋਂ ਮੈਨੂੰ ਪਤਾ ਲੱਗਦਾ ਵੀ ਇਹ ਇਹਦੇ ਨਾਲ ਵੀ ਨਜਾਇਜ਼ ਹੀ ਰਹਿ ਰਹੀ ਸੀ।
ਅੱਛਾ।
ਤੇ ਮੈਂ ਇਹਨੂੰ ਇਹੀ ਚੀਜ਼ ਕਰਕੇ ਮੈਂ ਇਹਨੂੰ ਆਖਿਆ ਵੀ ਤੂੰ ਸਭ ਕੁਝ ਛੱਡ, ਤੂੰ ਚੁੱਪ ਕਰਕੇ ਜਿਹੜਾ ਕੁਝ ਵੀ ਹੋ ਗਿਆ, ਜੋ ਲੈ ਗਏ ਉਹ ਕਰ ਗਏ, ਮਿੱਟੀ ਪਾ, ਤੈਨੂੰ ਸਭ ਕੁਝ ਨਵਾਂ ਬਣਾ ਕੇ ਦਊਂਗਾ, ਤੂੰ ਅਲੱਗ ਕਿਤੇ ਘਰ ਲੈ ਲਾ। ਫਿਰ ਇਹ ਮੇਰੇ ਨਾਲ ਮੋਗੇ ਰੈਂਟ ਤੇ ਰਹਿਣ ਲੱਗ ਗਈ ਸੀ ਜੀ। ਰੈਂਟ ਤੇ ਰਹਿੰਦੇ ਰਹਿੰਦੇ ਮੈਂ ਇਹਨੂੰ ਗਹਿਣੇ ਮਕਾਨ ਲੈ ਕੇ ਦਿੱਤਾ ਸੀ। ਗਹਿਣੇ ਮਕਾਨ ਲੈ ਕੇ ਦੇ ਕੇ ਮੈਂ ਇਹਨੂੰ 10 ਮਰਲਿਆਂ ਦਾ ਪਲਾਟ ਵੀ ਲੈ ਕੇ ਦਿੱਤਾ, ਜਿਹਦਾ ਕਿ ਹਾਲਾਂਕਿ ਇਹਨੂੰ ਚਾਰ ਦੀਵਾਰੀ ਮਾਰ ਕੇ ਮੀਟਰ ਸਭ ਕੋ ਕਮਰਾ ਪਾ ਕੇ ਵੀ ਦਿੱਤਾ।
ਮਕਾਨ ਲੈ ਕੇ ਦਿੱਤਾ, ਉਹਦੀ ਰਜਿਸਟਰੀ ਕਿਹਦੇ ਨਾਂ ਤੇ ਸੀ?
ਉਹ ਇਹਦੇ ਨਾਂ ਤੇ ਸੀ।
ਇਹਦੇ ਨਾਂ ਤੇ?
ਹਾਂਜੀ, ਉਹ ਇਹਦੇ ਨਾਂ ਤੇ ਰਜਿਸਟਰੀ ਸੀ। ਇਦੋਂ ਪਹਿਲਾਂ ਇਹਨੂੰ ਸਕੂਟਰੀ ਲੈ ਕੇ ਦਿੱਤੀ ਸੀ ਇੱਥੋਂ ਮੁੱਦਕੀ ਰੋਡ ਤੋਂ, ਉਹ ਵੀ ਮੈਂ ਇਹਦੇ ਨਾਂ ਤੇ ਹੀ ਲੈ ਕੇ ਦਿੱਤੀ ਸੀ। ਇਦੋਂ ਬਾਅਦ ਪਹਿਲਾਂ ਮੈਂ ਬੁਲਟ ਲਿਆ ਸੀ, ਉਹ ਵੀ ਮੈਂ ਇਹਦੇ ਨਾਂ ਤੇ ਹੀ ਲੈਤਾ ਸੀ।
ਅੱਛਾ, ਤੁਸੀਂ ਆਪ ਲਿਆ?
ਹਾਂ, ਲੈਤਾ ਮੈਂ ਸੀ, ਪਰ ਮੈਂ ਲੈਤਾ ਇਹਦੇ ਨਾਂ ਤੇ ਸੀ ਵੀ ਕੱਲ ਨੂੰ ਇਹ ਮੇਰੇ ਤੇ ਇਲਜ਼ਾਮ ਨਾ ਖੜਾ ਕਰਦੇ ਵੀ ਇਹ ਜੋ ਵੀ ਕੁਝ ਖਰੀਦ ਰਿਹਾ ਅੱਜ ਦੇ ਟਾਈਮ 'ਚ ਤਾਂ ਇਹ ਆਪਦੇ ਨਾਂ ਤੇ ਰੱਖ ਰਿਹਾ।
ਆਪਦੇ ਨਾਂ ਤੇ
ਮੈਂ ਇਹਨੂੰ ਇਸ ਚੀਜ਼ ਤੋਂ ਮੈਂ ਪਹਿਲਾਂ ਇਹਨੂੰ ਕਿਹਾ ਸੀ ਵੀ ਮੈਂ ਸੂਈ ਵੀ ਲਊਂਗਾ ਜਾਂ ਕੁਝ ਵੀ ਲਊਂਗਾ, ਮੈਂ ਤੇਰੇ ਨਾਂ ਤੇ ਹੀ ਲਈ ਜਾਊਂਗਾ।
ਅੱਛਾ।
ਠੀਕ ਹੈ ਨਾ? ਅੱਜ ਪਰ ਇਹਨੇ ਜਦੋਂ ਆਖਰ ਨੂੰ ਹੁਣ ਸਾਡਾ ਘਰ ਦੇ ਵਿੱਚ ਕਲੇਸ਼ ਪੈਂਦਾ, ਇਹਦੇ ਕਿਸੇ ਬੰਦੇ ਨਾਲ ਇਹਦੇ ਹੁਣ ਗਲਤ ਰਿਲੇਸ਼ਨ ਹੋ ਗਏ ਸੀ, ਠੀਕ ਆ ਨਾ? ਉਸ ਚੀਜ਼ ਦਾ ਮੈਨੂੰ ਨਹੀਂ ਪਤਾ ਸੀ। ਕੁਦਰਤੀ ਇੱਕ ਦਿਨ ਮੈਂ ਰਾਤ ਨੂੰ 11 ਵਜੇ ਮੈਂ ਆਣ ਮੌਕੇ, ਜਿਵੇਂ ਆਪਾਂ ਕਹਿੰਦੇ ਕਿ ਅਣੀ ਪਟਾਕੇ, ਮੈਂ ਪਹੁੰਚ ਗਿਆ ਘਰ। ਜਦੋਂ ਮੈਂ ਘਰ ਦੇਖਿਆ, ਘਰ ਹੈ ਨਹੀਂ ਸੀ। ਮੈਂ ਇਹਨੂੰ ਫੋਨ ਲਾਇਆ, ਤੂੰ ਕਿੱਥੇ ਆ? 11 ਵਜੇ ਇਹ ਆਈ ਆ। ਹਾਲਾਂਕਿ ਇਹਨੇ ਮੇਰੇ ਤੇ ਇਲਜ਼ਾਮ ਲਾਇਆ ਮੈਨੂੰ ਕੁੱਟਿਆ ਮਾਰਿਆ। ਮੈਂ ਮਾਰਿਆ, ਆਪਾਂ ਮੁੱਕਰਦੇ ਨਹੀਂ ਵੀ ਨਹੀਂ ਮਾਰਿਆ, ਮੈਂ ਮਾਰਿਆ ਜ਼ਰੂਰ ਹੈ ਇਹਦੇ ਮਾਰਿਆ। ਇਦੋਂ ਬਾਅਦ ਇਹਦੀ ਭਾਬੀ baghapurna ਵਾਲੀ ਪੇਲੀ ਦੇ ਘਰ ਦੀ ਤੇ ਇੱਕ ਦੋ ਕੁੜੀਆਂ ਹੋਰ ਤੇ ਇੱਕੋ ਦਸਾਂਝ ਪਿੰਡ ਤੋਂ ਇਹਦੀ ਰਿਸ਼ਤੇਦਾਰ, ਉਹਨਾਂ ਨੇ ਆ ਕੇ ਮੈਨੂੰ ਇਹੀ ਗੱਲ ਕਹੀ ਵੀ ਚੱਲ ਕੋਈ ਨਹੀਂ ਬਾਈ, ਮਾਰ ਲੜ ਲਏ ਭਿੜ ਲਏ, ਹੁਣ ਤੂੰ ਉਹਦਾ ਇਲਾਜ ਕਰਾ। ਮੈਂ ਇਹਦਾ ਇਲਾਜ ਕਰਾ ਕੇ ਇਹਨੂੰ ਮੈਂ ਘਰੇ ਲਿਆਇਆ, ਪਲਾਸਟਰ ਲਵਾ ਕੇ ਲਿਆਇਆ।
ਇਲਾਜ ਕਰਾਇਆ ਵੀ ਮਤਲਬ ਕਿ ਇੰਨਾ ਕਿ ਜ਼ਿਆਦਾ ਕੁੱਟਤਾ ਤੁਸੀਂ ਕਿ ਮਤਲਬ ਕਿ ਸੱਟ ਕਾਫੀ
ਹਾਂ, ਇਹ ਆਪਣੇ ਆਪ ਹੀ ਜਦੋਂ ਅਸੀਂ ਆਪਸ ਵਿੱਚ ਹੀ ਲੜ ਰਹੇ ਸੀ, ਇਹ ਡਿੱਗ ਪਈ ਸੀ, ਇਹਦਾ ਪੈਰ ਮੁੱਸ ਗਿਆ ਸੀ ਤੇ ਉਹਦਾ ਚੱਲ ਟ੍ਰੀਟਮੈਂਟ ਕਰਵਾ ਕੇ ਮੈਂ ਇਹਨੂੰ ਘਰ ਲੈ ਆਇਆ ਸੀਗਾ। ਫਿਰ ਵੀ ਇਹ ਹਟੀ ਨਹੀਂ, ਐਦਾਂ ਉਦਾਂ।
ਇਹਨਾਂ ਨੇ ਵੀ ਤੁਹਾਡੇ ਤੇ ਦੋਸ਼ ਲਾਏ ਆ ਕਿ ਕੋਈ ਰਿਸ਼ਤੇਦਾਰ ਦੇ ਵਿੱਚ ਕੋਈ ਕੰਮ ਕਰਨ ਵਾਲੀ ਕੁੜੀ ਆਈ ਸੀਗੀ, ਸ਼ਾਇਦ ਮੋਗੇ ਦੇ ਕੋਈ ਨੀਅਰ ਅਬਾਊਟ ਕੋਈ ਨੇੜੇ ਪਿੰਡ ਹੈਗਾ ਏ ਵੀ ਦਸਾਂਝ ਪਿੰਡ ਤੋਂ ਕੋਈ ਲੇਡੀ ਸੀਗੀ ਜਿਹੜੀ ਰਿਸ਼ਤੇਦਾਰੀ 'ਚ ਕੰਮ ਕਰਦੀ ਸੀ ਤੇ ਤੁਸੀਂ ਉਹਦੇ ਨਾਲ ਹੀ ਤੁਹਾਡੇ ਗਲਤ ਸੰਬੰਧ ਹੋ ਗਏ, ਤੁਸੀਂ ਉਹਦੇ ਨਾਲ ਹੀ ਉੱਠ ਗਏ।
ਨਹੀਂ ਨਹੀਂ ਜੀ, ਉਹ ਜਿਹੜੀ ਗੱਲ ਸੀ ਉਹ ਇਹਨੇ ਗਲਤ ਇਲਜ਼ਾਮ ਲਾਏ ਸੀ। ਗਲਤ ਇਹ ਖੁਦ ਸੀ। ਜਿਹੜਾ ਬੰਦਾ ਕਹਿੰਦੇ ਖੁਦ ਗਲਤ ਹੁੰਦਾ, ਉਹ ਦੂਜੇ ਤੇ ਇਲਜ਼ਾਮ ਲਾਉਣਾ ਉਹਨੂੰ ਆਸਾਨ ਹੋ ਜਾਂਦਾ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਵੀ ਇਹ ਗਲਤ ਸੀ?
ਹਾਂ, ਮੇਰੇ ਕੋਲ ਪ੍ਰੂਫ ਹੈਗਾ ਜੀ।
ਕੀ ਪ੍ਰੂਫ?
ਮੇਰੇ ਕੋਲੇ ਇੱਕ ਤਾਂ ਇਹ ਜਦੋਂ ਜਿੱਦਣ ਦੀ ਲੜਾਈ ਹੋਈ ਆ, ਉਹ ਰਾਤ ਦੀ ਮੇਰੇ ਕੋਲੇ ਵੀਡੀਓ ਹੈਗੀ ਆ ਵੀ ਇਹ ਕਿੰਨੇ ਵਜੇ ਘਰੇ ਆਈ ਆ ਤੇ ਜਿਹੜਾ ਇਹਦੇ ਕੋਲੇ ਚੋਰੀ ਦਾ ਫੋਨ, ਜਿਹੜੇ ਉਹਨੇ ਉਹ ਕੁੜੀ ਦੇ ਦੋਸ਼ ਲਾਏ ਨੇ ਮੇਰੇ ਨਾਲ ਗਲਤ ਰਿਲੇਸ਼ਨ ਦੇ, ਉਹ ਅਸਲ ਦੇ ਵਿੱਚ ਮੇਰੀ ਇੱਕ ਦਿਨ ਉਹ ਕਾਰ ਲੈ ਗਏ ਸੀ ਮੰਗ ਕੇ, ਉਹਨਾਂ ਨੇ ਜਾਣਾ ਸੀ ਵਿਆਹ। ਵਿਆਹ ਜਾਣ ਦੇ ਚੱਕਰ 'ਚੋਂ ਮੇਰੀ ਕਾਰ ਮੰਗ ਕੇ ਲੈ ਗਏ ਤੇ ਇਹਨਾਂ ਨੇ ਕਿਹਾ ਵੀ ਹਾਂ ਹਾਂ, ਉਹਨਾਂ ਨੇ ਬੱਚੇ ਨੇ ਕਿਤੇ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾਤੀ ਵੀ ਐਦਾਂ ਐਦਾਂ ਕਰਕੇ, ਇਹਨੇ ਕਿਤੇ ਫੋਟੋ ਦੇਖ ਕੇ ਉਹ ਇਹਨੇ ਜੀ, ਇਹ ਜਿਹੜਾ ਇਹਦੇ ਕੋਲੇ ਚੋਰੀ ਦਾ ਫੋਨ ਸੀ ਉਹਦੀ ਲੋਕੇਸ਼ਨ ਹੈ ਨੇ ਬੋਨਾ ਚੌਂਕ ਟੀਚਰ ਕਲੋਨੀ ਦੀ ਲੋਕੇਸ਼ਨ ਹੈ ਜੀ।
ਆਹ ਕਾਹਦੀ ਲੋਕੇਸ਼ਨ ਹੈ ਜੀ?
ਇਹ ਇਹਦਾ ਫੋਨ ਸੀਗਾ।
ਮਤਲਬ ਕਿ ਇਹ ਇਹਦੇ ਕੋਲ ਗਲਤ ਨੰਬਰ?
ਹਾਂ, ਇਹਦੇ ਕੋਲੇ ਗਲਤ ਫੋਨ ਸੀਗਾ ਜਿਹੜਾ ਇਹਨੇ ਮੇਰੇ ਤੇ ਇਲਜ਼ਾਮ ਲਾਇਆ। ਇਹ ਕੁੜੀ ਨੇ ਸਾਰਾ ਕੁਝ ਮੈਨੂੰ ਸੱਚ ਦੱਸਿਆ ਸੀ ਕਿਉਂਕਿ ਉਹ ਮੇਰੀ ਕਾਰ ਮੰਗ ਕੇ ਲੈ ਗਏ ਸੀ। ਇਹਨੇ ਮੇਰੇ ਤੇ ਗਲਤ ਚਿੱਕੜ ਸਿੱਟਦੀ ਨੇ ਮੈਨੂੰ ਇਹਨੇ ਕਿਹਾ ਵੀ ਤੂੰ ਉਹਦੇ ਨਾਲ ਮਾੜਾ ਐ ਜਿਉਂ ਫਲਾਣਾ ਚੰਗਾ ਮਾੜਾ, ਮੇਰੇ ਤੇ ਯਾਨੀ ਕਿ ਫੁੱਲ ਐਲੀਗੇਸ਼ਨ ਲਾਏ ਗਏ। ਤੇ ਫਿਰ ਉਹ ਕੁੜੀ, ਇਹ ਕੁੜੀ ਨੂੰ ਸਾਰਾ ਕੁਝ ਰਾਜੂ ਨੂੰ ਪਤਾ ਸੀ ਇਹਦੇ ਬਾਰੇ। ਤੇ ਫਿਰ ਹਾਂ, ਦਸਾਂਝ ਪਿੰਡ ਵਾਲੀ ਕੁੜੀ ਨੂੰ।
ਦਸਾਂਝ ਪਿੰਡ ਵਾਲੀ ਕੁੜੀ? ਅੱਛਾ।
ਤੇ ਉਹਨੇ ਫਿਰ ਮੈਨੂੰ ਇੱਕ ਦਿਨ ਮੈਂ ਮਤਲਬ ਕਿ ਮੈਨੂੰ ਸ਼ਾਮ ਨੂੰ ਫੋਨ ਲਾਇਆ ਕਰੀ ਵੀ ਤੁਸੀਂ ਕਿੱਥੇ ਹੋ? ਮੈਂ ਵੀ ਮੈਂ ਜਾ ਰਿਹਾ ਅੰਮ੍ਰਿਤਸਰ ਤੇ ਤੁਸੀਂ ਕਰੀ ਵੀ ਤੁਹਾਡੇ ਨਾਲ ਗੱਲ ਕਰਨੀ ਹੈ, ਤੁਸੀਂ ਘਰੇ ਆਇਓ, ਤੁਹਾਨੂੰ ਮੈਂ ਸੱਚ ਦੱਸਾਂ ਇਹਦਾ ਵੀ ਇਹ ਕਿੰਨੀ ਕੁ ਸੱਚੀ ਜੇ, ਅੱਜ ਮੇਰੇ ਤੇ ਇਲਜ਼ਾਮ ਲਾ ਰਹੀ ਹੈ ਇਹ।
ਫਿਰ ਉਹਨੇ ਮੈਨੂੰ ਆਹ ਨੰਬਰ ਦਿੱਤਾ, ਫਿਰ ਮੈਨੂੰ ਇਹ ਨੰਬਰ ਇਹਦੇ ਮੈਂ ਖੁਦ ਘਰੇ ਇੱਕ ਦਿਨ ਚੋਰੀਓਂ ਆ ਕੇ ਵੀ ਇਹਦਾ ਫੋਨ ਫੜਿਆ।
ਅੱਛਾ।
ਇਹ ਚੀਜ਼ ਦਾ ਇਹਨੇ ਮੁੱਦਾ ਗਾਇਬ ਕਰਿਆ, ਮੇਰੇ ਫੋਨ ਨਹੀਂ, ਇਹ ਆ ਉਹ ਆ ਫਲਾਣਾ, ਇਹ ਕਿਸੇ ਦਾ। ਜੇ ਉਹ ਕਿਸੇ ਦਾ ਫੋਨ ਸੀ ਤਾਂ ਆਪਦਾ ਘਰ ਤਾਂ ਇਹਦਾ ਟੁੱਟਣ ਦੀ ਤਦਾਰ ਤੇ ਆ ਰਿਹਾ ਸੀ। ਉਹਦਾ ਕਿਸੇ ਕੋਈ ਜ਼ਰੂਰੀ ਹੋ ਗਿਆ ਫਿਰ।
ਮਤਲਬ ਕਿ ਗਲਤ ਰਿਲੇਸ਼ਨ ਕਰਕੇ ਤੁਹਾਡਾ ਫਰਕ ਪਿਆ ਹੈਗਾ।
ਹਾਂ, ਗਲਤ ਰਿਲੇਸ਼ਨ ਕਰਕੇ ਸਾਡਾ ਫਰਕ ਪਿਆ। ਠੀਕ।
ਇੱਕ ਮਕਾਨ ਮਾਲਕ ਨਾਲ ਰੌਲਾ ਚੱਲਦਾ ਪਿਆ, ਕਹਿੰਦੀ ਵੀ ਸੀਗੀ ਵੀ ਮੇਰਾ ਕੋਈ ਕੇਸ ਚੱਲਦਾ ਪਿਆ ਹੈਗਾ ਏ।
ਨਹੀਂ, ਉਹ ਮਕਾਨ ਮਾਲਕ ਦਾ ਵੀ ਜੀ ਜਿਹੜਾ ਇਹ ਮੇਰੇ ਤੇ ਇਲਜ਼ਾਮ ਲਾ ਰਹੀ ਸੀ ਵੀ ਇਹ ਮੈਂ ਉਹ ਤੋਂ ਪੈਸੇ ਲੈਣੇ, ਇਹ ਉਹ ਪੈਸੇ ਲੈ ਕੇ ਹੀ ਇਹਨੇ ਆਪਸ ਵਿੱਚ ਆਪ ਵਰਤ ਲਏ ਜਾਂ ਇਹ ਮੁੰਡੇ ਨੂੰ ਦਿੱਤੇ। ਉਹ ਕੁੜੀ ਨੇ ਦੱਸਿਆ ਮੈਨੂੰ ਰਿਕਾਰਡਿੰਗਾਂ ਦੇ ਵਿੱਚ, ਉਹ ਕਰੀ ਕਰੀ ਇਹਨੇ ਫੋਨ ਮੈਸੇਜ ਪਾਇਆ ਵੀ ਜਿਹੜਾ ਮੈਂ ਤੈਨੂੰ 50,000 ਰੁਪਈਆ ਦਿੱਤਾ ਉਹ ਮੇਰਾ ਵਾਪਸ ਦੇ, ਮੇਰੇ ਸੱਟ ਲੱਗ ਗਈ, ਮੈਂ ਘਰ ਆ।
ਅੱਛਾ, ਕੌਣ ਕਹਿੰਦੇ 50,000 ਰੁਪਏ ਦੇ?
ਇਹ ਬਲਜੀਤ ਕੌਰ ਜੀ।
ਅੱਛਾ, ਤੇ ਜਿਹੜਾ ਮਕਾਨ ਮਾਲਕ ਨਾਲ ਗਹਿਣੇ ਦਾ ਰੌਲਾ ਚੱਲਦਾ ਪਿਆ, ਉਹਦੇ ਬਾਰੇ ਤੁਹਾਨੂੰ ਕੁਝ ਪਤਾ ਹੈਗਾ?
ਉਹ ਗਹਿਣੇ ਦੇ ਪੈਸੇ ਹੀ ਇਹਨੇ ਮਕਾਨ ਮਾਲਕ ਤੋਂ ਅੰਦਰ ਵੜ ਕੇ ਉਹ ਪੈਸੇ ਲੈ ਕੇ 50,000 ਰੁਪਈਆ, ਮੈਨੂੰ ਇਹਨੇ ਝੂਠ ਬੋਲਿਆ, ਮੈਂ ਉਹ ਤੋਂ ਕੋਈ ਪੈਸਾ ਨਹੀਂ ਲਿਆ। ਤੇ ਉਹ ਹਾਂ
ਸਾਡੇ ਕੋਲ ਵੀ ਵੀਡੀਓ 'ਚ ਇਹੀ ਗੱਲ ਕਹੀ ਹੈ ਕਿ ਮਕਾਨ ਮਾਲਕ ਨਾਲ ਇਹੀ ਰੌਲਾ ਚੱਲਦਾ ਪਿਆ ਵੀ ਮਕਾਨ ਮਾਲਕ ਮੇਰਾ ਗਹਿਣਾ ਨਹੀਂ ਦਿੰਦੇ, ਵੀ ਮੈਨੂੰ ਕਹਿੰਦੇ ਵੀ ਇੱਥੋਂ ਤੂੰ ਕਬਜ਼ਾ ਛੱਡ ਦੇ, ਵੀ ਕਹਿੰਦੀ ਮੈਂ ਕਬਜ਼ਾ ਉਦੋਂ ਛੱਡੂੰਗੀ ਜਦੋਂ ਮੇਰਾ ਗਹਿਣਾ ਦੇ ਤਾ।
ਹਾਂ ਨਹੀਂ, ਉਹਨਾਂ ਨੇ 50,000 ਰੁਪਈਆ ਇਹਨੂੰ ਦਿੱਤਾ ਵਿਆ ਜੀ। 50,000 ਰੁਪਈਆ ਦੇ ਨਾਲ ਗੱਲ ਹੋਈ ਸੀ ਵੀ ਤੂੰ ਮਕਾਨ ਜਿੱਦਣ ਖਾਲੀ।
ਉਹਨਾਂ ਨੇ ਕੋਈ ਪ੍ਰੂਫ ਦਿੱਤਾ ਤੁਹਾਨੂੰ ਵੀ ਦਿਖਾਇਆ ਜੀ?
ਹਾਂਜੀ, ਉਹਦੇ ਕੋਲੇ ਫੋਟੋਆਂ ਵੀ ਮੈਂ ਦੇਖੀਆਂ ਜੀ, ਤੇ ਉਹਨਾਂ ਕੋਲੇ ਵੀਡੀਓ ਵੀ ਬਣੀ ਵੀ ਹੈ ਬਕਾਇਦਾ।
ਜਿਹੜੀ ਆਹ ਗਹਿਣੇ ਦੇ ਸਾਈਨ ਹੋਏ ਵੇ ਤੁਹਾਡੇ ਕੋਲੇ ਫਾਰਮ ਹੈ, ਇਹ ਕਾਹਦਾ?
ਇਹ ਉਹਨਾਂ ਦੇ ਗਹਿਣੇ ਦਾ ਕਾਗਜ਼ ਜੀ ਉਹਨਾਂ ਨੇ ਫੜ ਰੱਖਿਆ ਜੀ।
ਅੱਛਾ,
ਹਾਂ, ਉਹ ਗਹਿਣੇ ਦਾ ਕਾਗਜ਼ ਉਦੋਂ ਇਹ ਤੋਂ ਫੜ ਕੇ ਲੈ ਗਏ ਸੀ। ਉਹਨਾਂ ਨੇ 50,000 ਰੁਪਈਆ ਇਹਨੂੰ ਕਿਹਾ ਸੀਗਾ ਵੀ ਅਸੀਂ ਜਿੱਦਣ ਤੁਸੀਂ ਮਕਾਨ ਖਾਲੀ ਕਰੋਗੇ ਤੁਹਾਨੂੰ ਉਦਣ ਦੇ ਦਾਂਗੇ ਅਸੀਂ।
ਮਤਲਬ ਕਿ 1 ਲੱਖ ਰੁਪਇਆ ਦੇਤਾ।
ਹਾਂਜੀ, ਨਹੀਂ ਤੇ 1 ਲੱਖ ਨਹੀਂ, 50,000 ਰੁਪਈਆ ਉਹ ਦੇ ਚੁੱਕੇ ਨੇ, 50,000 ਰੁਪਈਆ ਇਹਦਾ ਰਹਿੰਦਾ। ਉਹ ਕਹਿੰਦੇ ਮਕਾਨ ਖਾਲੀ ਕਰ ਦੇ, ਅਸੀਂ ਦੇ ਦਾਂਗੇ। ਪਰ ਇਹਨੂੰ ਇਹ ਝੂਠ ਇਹ ਖਾ ਰਿਹਾ ਸੀਗਾ ਵੀ ਜੇ ਮੈਂ ਘਰੇ ਦੱਸੂਗੀ ਵੀ ਇਹਨਾਂ ਨੇ 50,000 ਰੁਪਈਆ ਦਿੱਤਾ ਤਾਂ ਮੇਰੇ ਘਰੇ ਕਲੇਸ਼ ਪਊਗਾ। ਇਸ ਚੀਜ਼ ਤੋਂ ਇਹਨੇ ਮੈਨੂੰ ਝੂਠ ਬੋਲਿਆ ਵੀ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ, ਉਹ ਧੱਕੇ ਨਾਲ ਘਰ ਖਾਲੀ ਕਰਵਾ ਰਹੇ ਨੇ।
ਇੱਕ ਬਾਈ ਗੱਲ ਹੋਰ ਦੱਸੋ, ਜਿਹੜਾ ਬੱਚਾ ਏ ਜਿਹਦੀ ਉਮਰ ਤੁਸੀਂ ਵੀ ਦੇਖੀ ਹੈ ਵੀ ਨਾਬਾਲਗ ਬੱਚਾ ਹਲੇ 10ਵੀਂ ਪਲੱਸ 2 ਚ ਪੜ੍ਹਦਾ ਪਿਆ ਹਨਾ, ਉਹਦਾ ਕੀ ਦੋਸ਼ ਸੀਗਾ ਜੋ ਬੱਚੇ ਨੂੰ ਨਾਲ ਮਤਲਬ ਕਿ ਵੀਡੀਓਜ਼ ਦੇ ਵਿੱਚ ਵੀ ਖੜਾਇਆ ਗਿਆ?
ਹੂੰ ਹੂੰ
ਸਾਨੂੰ ਕਾਫੀ ਕਮੈਂਟ ਵੀ ਆਏ, ਪਰ ਅਸੀਂ ਉਹ ਲੇਡੀਜ਼ ਨੂੰ ਰੋਕਿਆ ਵੀ ਸੀ ਕਿ ਵੀ ਤੁਸੀਂ ਭੈਣ ਇਕੱਲੇ ਖੜ੍ਹ ਜਾਓ, ਬੱਚੇ ਨੂੰ ਨਾ ਖੜਾਓ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਮੇਰਾ ਮੁੰਡਾ ਮੇਰੇ ਨਾਲ ਹੀ ਖੜੂਗਾ।
ਹੂੰ ਹੂੰ
ਤਾਂ ਉਹ ਬੱਚੇ ਦਾ ਕੀ ਦੋਸ਼ ਆ?
ਮੈਡਮ
ਦੇਖੋ, ਬੱਚੇ ਨੂੰ ਕਦੇ ਵੀ ਕੋਈ ਵੀ ਮਿਹਣਾ ਦੇ ਸਕਦਾ, ਬੱਚੇ ਦੀ ਜ਼ਿੰਦਗੀ ਦਾ ਸਾਰੀ ਉਮਰ ਕੱਢਣੀ ਆ ਉਹਨੇ।
ਮੈਡਮ, ਬੱਚੇ ਦੀ ਜ਼ਿੰਦਗੀ ਬਾਰੇ ਹੀ ਮੈਂ ਇਹਨੂੰ ਇਸ ਚੀਜ਼ ਤੋਂ ਰੋਕ ਰਿਹਾ ਸੀਗਾ, ਠੀਕ ਹੈ ਨਾ।
ਹੂੰ
ਬੱਚਾ ਖੁਦ ਇਹਨੂੰ ਫੋਨ ਆਪਰੇਟ ਕਰਕੇ ਦਿੰਦਾ, ਮੇਰੇ ਕੋਲ ਵੀਡੀਓ ਪਈਆਂ ਜੀ, ਮੈਂ ਤੁਹਾਨੂੰ ਫੋਨ ਦੇ ਦਾਂ। ਇੱਕ ਨਾ ਮੈਨੂੰ ਨਹੀਂ ਸ਼ਾਇਦ ਇਸ ਚੀਜ਼ ਦਾ ਪਤਾ ਸੀ, ਫੋਨ ਦੇ ਵਿੱਚੋਂ ਡਬਲ ਫੋਨ ਚੱਲ ਪੈਂਦਾ। ਇਹਨੇ ਜਦ ਮੈਂ ਘਰ ਆਣਾ, ਮੈਨੂੰ ਇਹਨੇ ਪੁੱਛ ਲੈਣਾ ਵੀ ਤੂੰ ਕਿੰਨੇ ਟਾਈਮ ਨੂੰ ਘਰ ਆ ਰਿਹਾ, ਮੈਂ ਇਹਨੂੰ ਦੱਸ ਦੇਣਾ ਮੈਂ ਘੰਟੇ ਨੂੰ ਘਰ ਆ ਰਿਹਾ। ਇਹਨੇ ਫੋਨ ਨੂੰ ਹੀ, ਉਸੇ ਫੋਨ ਨੂੰ ਡਬਲ ਚਲਾ ਲੈਣਾ।
ਹੂੰ
ਉਹ ਫੋਨ ਦੀ ਲੋਕੇਸ਼ਨ, ਜਾਣੀ ਕਿ ਉਹਦਾ ਸਾਰਾ ਸਿਸਟਮ ਹੀ ਦੂਜੇ ਫੋਨ 'ਚ ਕਨਵਰਟ ਕਰ ਦੇਣਾ। ਅੱਛਾ। ਬੱਚਾ ਇਹਨੂੰ ਖੁਦ ਆਪਰੇਟ ਕਰ ਕਰਕੇ ਦਿੰਦਾ ਸੀ। ਆਹੀ ਚੀਜ਼ ਦਾ ਮੇਰਾ ਰੌਲਾ ਸੀ। ਜੇ ਬੱਚੇ ਨੂੰ ਇਹ ਕਹਿੰਦੀ ਸੀ ਮੇਰੇ ਤੇ ਬੱਚੇ ਨੂੰ ਮਾਰਦਾ ਕੁੱਟਦਾ।
ਹਾਂ, ਉਦੋਂ ਵੀ ਦੋਸ਼ ਲਾਇਆ ਸੀ, ਬੱਚੇ ਨੇ ਵੀ ਖੁਦ ਕਿਹਾ ਵੀ ਮੈਨੂੰ
ਬੱਚੇ ਨੂੰ ਮੈਂ ਇੱਕ ਨਾ ਬੱਚਾ ਮੇਰਾ ਇੰਸਟਾਗ੍ਰਾਮ ਦੇ ਉੱਪਰ, ਪਹਿਲੀ ਗੱਲ ਤਾਂ ਉਹ ਫੇਕ ਆਈਡੀਆਂ ਬਣਾ ਕੇ ਪੋਰਨ ਵੀਡੀਓ ਗਰੁੱਪ ਚਲਾਉਂਦਾ ਮੁੰਡਾ।
ਅੱਛਾ।
ਮੈਂ ਉਹਨੂੰ ਖੁਦ ਇਸ ਚੀਜ਼ ਤੋਂ ਇੱਕ ਦਿਨ ਜਿੱਦਣ ਮੈਂ ਇਹਦਾ ਫੋਨ ਰਾਤ ਨੂੰ ਫੜਿਆ, ਉਦਣ ਮੈਂ ਦੇਖਿਆ, ਮੈਂ ਉਦਣ ਮਾਰਿਆ, ਮੈਂ ਝੂਠ ਨਹੀਂ ਬੋਲਦਾ, ਨਹੀਂ ਮਾਰਿਆ। ਜੇ ਮੈਂ ਨਹੀਂ ਮਾਰੂੰਗਾ ਮੈਡਮ, ਮਾਰੂ ਉਹਨੂੰ ਕੌਣ, ਝਿੜਕੂ ਉਹਨੂੰ ਕੌਣ? ਮੈਂ ਇਹਨੂੰ ਇਸ ਚੀਜ਼ ਤੋਂ ਕਹਿੰਦਾ ਸੀ, ਇਹ ਇਸ ਚੀਜ਼ ਦੀ ਖਾਂਦੀ ਸੀ ਖੁੰਦਕ ਵੀ ਮੇਰੇ ਮੁੰਡੇ ਦੇ ਮਾਰਦਾ ਤਾਂ।
ਇਹ ਬੇਟਾ ਤੁਹਾਡਾ ਏ ਜਾਂ ਉਹਨਾਂ ਦੇ ਹਸਬੈਂਡ?
ਨਹੀਂ, ਇਹ ਤੀਜੇ ਹਸਬੈਂਡ ਦਾ ਜੀ, ਜਿਹੜਾ ਇਹਨੇ ਪਹਿਲਾਂ ਰੱਖਿਆ ਸੀ ਮੁੰਡਾ ਇਕਬਾਲ।
ਟੋਟਲ ਜੇ ਗੱਲ ਕਰੀਏ ਤਾਂ ਤੁਹਾਨੂੰ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਇਹਦੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਨਾਲ ਇਹ ਮਤਲਬ ਕਿ ਇੰਨਾ ਕੁ ਮਤਲਬ?
ਇਹ ਮੈਡਮ ਅੱਜ ਤੱਕ ਮੈਂ ਖੁਦ ਪੰਜਵਾਂ ਸੀਗਾ। ਮੈਂ ਇਹਨੂੰ ਇਹੀ ਚੀਜ਼ ਕਹੀ ਸੀ ਵੀ ਜਿਹੜਾ ਕੁਝ ਹੋ ਗਿਆ ਜ਼ਿੰਦਗੀ ਦੇ ਵਿੱਚ ਮਿੱਟੀ ਪਾ ਦੇ, ਏਦੂ ਗਾਹਾਂ ਮੈਨੂੰ ਇਦਾਂ ਦਾ ਕੋਈ ਲਾਂਭਾ ਨਾ ਖੜਾ ਕਰੀਂ। ਵੀ ਮੈਂ ਤੈਨੂੰ ਜਦੋਂ ਮੈਂ ਬੈਠਾ ਮੈਂ ਕਮਾ ਕੇ ਲਿਆਉਣ ਵਾਲਾ, ਤੂੰ ਘਰੇ ਰਹਿ, ਇੱਜ਼ਤ ਦੀ ਖਾ, ਟਾਈਮ ਨਾਲ ਜਾ, ਟਾਈਮ ਨਾਲ ਘਰੇ ਆ। ਰਾਤ ਨੂੰ 11-11 ਵਜੇ ਮੈਡਮ ਦੱਸੋ, ਬਾਹਰ ਦਾ ਬੇਸ਼ੱਕ ਆਪਾਂ ਰਿਸ਼ਤੇਦਾਰੀ 'ਚ ਵੀ ਕਿਤੇ ਜਾਂਦੇ ਆ, ਰਾਤ ਨੂੰ 11 ਵਜੇ ਘਰੋਂ ਕੌਣ ਜਾਂਦਾ? ਇਹ ਰਾਤ ਨੂੰ 11-11 ਵਜੇ ਘਰੇ ਵੜਦੀ ਰਹੀ ਹੈ ਜੀ। ਆ ਮੇਰੇ ਕੋਲੇ ਵੀਡੀਓ ਕੈਮਰਿਆਂ ਦੀਆਂ ਮੈਂ ਸਕਰੀਨਸ਼ਾਟ ਮਾਰ ਮਾਰ ਕੇ ਰੱਖੇ ਹੋਏ ਆ। ਦੱਸੋ, ਮੁੰਡੇ ਨੂੰ ਘਰੇ ਇਕੱਲਾ ਫੋਨ ਦੇ ਕੇ ਛੱਡ ਜਾਂਦੀ ਸੀ, ਬੱਚਾ ਸੀ, ਚਲੋ ਫੋਨ ਦੇ ਲਾਲਚ ਰੱਖਣੇ ਆ, ਰਾਤ ਨੂੰ 11 ਵਜੇ ਘਰੇ ਵੜ ਰਹੀ ਹੈ ਜੀ। ਵੀ ਫਿਰ ਬੰਦਾ ਬੋਲੇ ਤਾਂ ਬੋਲੇ ਤਾਂ ਬੋਲੇ ਕੀ ਜੀ?
ਇਹ ਕੰਮ ਕੀ ਕਰਦੇ ਆ?
ਇਹ ਕੋਈ ਕੰਮ ਨਹੀਂ ਕਰਦੇ ਸੀ ਮੈਡਮ, ਇਹ ਹਾਊਸ ਵਾਈਫ ਸੀਗੇ। ਨਾ ਕੋਈ ਇਹ ਜੌਬ ਕਰਦੀ ਆ, ਨਾ ਕੁਛ ਹੋਰ, ਕੋਈ ਕੰਮ ਨਹੀਂ ਗਾ। ਇਹਨਾਂ ਨੂੰ ਸਿਰਫ ਇੰਨਾ ਹੀ ਕਿਹਾ ਗਿਆ ਸੀ ਤੂੰ ਘਰੇ ਰਹਿ, ਮੁੰਡੇ ਦਾ ਵਧੀਆ ਪੜ੍ਹਾ, ਮੁੰਡੇ ਨੂੰ ਵਧੀਆ ਟਾਈਮ ਨਾਲ ਸਕੂਲ ਤੋਰ। ਕੰਮ ਕਰਨ ਨੂੰ ਮੈਂ ਕੰਮ ਕਰਦਾ ਸੀ ਮੈਡਮ, ਮੈਂ
ਅੱਜ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਜੇ ਇਸ ਜਨਾਨੀ ਨਾਲ ਰਾਬਤਾ ਨਾ ਕਾਇਮ ਹੁੰਦਾ, ਸ਼ਾਇਦ ਆਪਦੇ ਪੇਰੈਂਟਸ ਦੀ ਮਰਜ਼ੀ ਨਾਲ ਵਿਆਹ ਕੀਤਾ ਹੁੰਦਾ ਤਾਂ ਆਹ ਦਿਨ ਨਾ ਦੇਖਣਾ ਪੈਂਦਾ?
ਦੇ ਬਿਲਕੁਲ ਮੈਡਮ, ਇਹ ਚੀਜ਼ ਬਹੁਤ ਮਹਿਸੂਸ ਹੋ ਰਹੀ ਹੈ, ਪਰ ਆਪਾਂ ਇਹ ਚੀਜ਼ ਸੋਚੀ ਨਹੀਂ ਸੀ ਵੀ ਯਾਰ ਜੇ ਇਹਨੂੰ ਕੋਈ ਨਹੀਂ, ਇਹਨੇ ਜਿਹੜੀਆਂ ਵੀ ਪੁਰਾਣੀਆਂ ਠੋਕਰਾਂ ਖਾਧੀਆਂ, ਇੱਕ ਬੰਦਾ ਹੁੰਦਾ ਵੀ ਜ਼ਿੰਦਗੀ ਅੱਗੇ ਵਿਸਤਾਰ ਕਰਨ ਲਈ ਚਲੋ ਕਿਸੇ ਨਾ ਕਿਸੇ ਨੂੰ ਕੁਛ ਨਾ ਪੱਲਾ ਫੜਨਾ ਹੀ ਪੈਂਦਾ ਹਨਾ। ਆਪਾਂ ਇਹਨੂੰ ਇਹ ਚੀਜ਼ ਤੋਂ ਰੋਕ ਰਹੇ ਸੀ। ਮੈਂ ਇਹਦੀ ਭਰਜਾਈਆਂ ਆਈਆਂ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਵੀ ਇਹ ਬਾਈ ਮੂੰਹ ਹਨੇਰੇ ਤੋਂ ਬਾਅਦ 7 ਵਜੇ ਤੋਂ ਪਹਿਲਾਂ ਪਹਿਲਾਂ ਜਿੱਥੇ ਵੀ ਜਾਣਾ ਆਉਣਾ ਮੁੰਡੇ ਨੂੰ ਨਾਲ ਲੈ ਜੇ, 7 ਵਜੇ ਤੋਂ ਪਹਿਲਾਂ ਘਰੇ ਆ ਜੇ। ਮੈਨੂੰ ਰਾਤ ਨੂੰ ਘਰੋਂ ਨਿਕਲਦੇ ਮੈਡਮ, ਅੱਜ ਕੱਲ੍ਹ ਲੋਕ ਸ਼ਾਮ ਨੂੰ 6:30 ਵਜੇ ਤੋਂ ਬਾਅਦ ਸਭ ਦੀ ਡਰਿੰਕ ਕੀਤੀ ਹੁੰਦੀ ਹੈ, ਕੰਮਾਂ ਕਾਰਾਂ ਤੋਂ ਆਉਂਦੇ ਆ ਅਗਲੇ, ਵੀ ਚੰਗਾ ਨਹੀਂ ਲੱਗਦਾ। ਇੱਕ ਦਿਨ ਰਾਤ ਨੂੰ ਇਹਨੂੰ ਮੈਂ ਜਿੱਦਣ ਮੈਂ ਐਮਰਜੈਂਸੀ ਮੈਂ ਫੋਨ ਲਾਤਾ ਵੀ ਮੈਂ ਗਿਆ ਨਹੀਂ ਗੱਡੀ ਲੈ ਕੇ, ਮੈਂ ਘਰ ਆ ਰਿਹਾ। baghapurna ਤੋਂ ਰਾਤ ਨੂੰ 9:30 ਵਜੇ ਇਹ ਚੱਲੀ ਆ, ਜਾਂਦੇ ਜਾਂਦੇ ਸਿੰਘਾਂ ਵਾਲ ਕੋਲੇ ਐਕਸੀਡੈਂਟ ਹੋ ਗਿਆ। ਇਹਨੇ ਜਾ ਕੇ ਮੈਨੂੰ ਕਿਹਾ ਕਰੀ ਟਰਾਲੇ ਵਾਲੇ ਨੇ ਲਾਈਟਾਂ ਨਹੀਂ ਡਿਮ ਕਰੀਆਂ, ਤਾਂ ਮੈਂ ਡਿੱਗੀ ਆ।
ਅੱਛਾ।
ਵੀ ਉਸ ਚੀਜ਼ ਦਾ ਮੈਨੂੰ ਨਹੀਂ ਪਤਾ ਵੀ ਇਹਨੇ ਡਿੱਗੀ ਆ ਜਾਂ ਕਿਸੇ ਨਾਲ ਲੜ ਝਗੜ ਕੇ ਆਈ ਆ, I don't know.
ਤੇ ਹੁਣ ਤੁਹਾਡੇ ਪੇਰੈਂਟਸ ਕੀ ਕਹਿੰਦੇ ਪਏ ਇਹਨੂੰ ਲੈ ਕੇ?
ਮੇਰੇ ਪੇਰੈਂਟਸ ਕੁਝ ਨਹੀਂ ਮੈਡਮ, ਉਹਨਾਂ ਨੇ ਕੀ ਕਹਿਣਾ ਜੀ, ਉਹ ਤਾਂ ਇਹਨੂੰ ਚੰਗਾ ਭਲਾ ਐਕਸੈਪਟ ਕਰੀ ਬੈਠੇ ਸੀ। ਮੈਂ ਮੁੰਡਾ ਮੁਸਲਮਾਨਾਂ ਦਾ, ਸਾਡੇ ਤਾਂ ਦੀਨ ਦੇ ਵਿੱਚ ਹੀ ਇਹ ਗੱਲ ਲਿਖੀ ਵੀ ਸੀ ਵੀ ਜਿਹੜਾ ਇੱਕ ਵਿਧਵਾ ਜਾਂ ਕੋਈ ਰੰਡੀ ਔਰਤ ਨੂੰ ਸਹਾਰਾ ਬਣਦਾ, ਉਹਨੂੰ ਪਰਮਾਤਮਾ ਅੱਗੇ ਚੰਗੀ ਜ਼ਿੰਦਗੀ ਜਿਉਣ ਦਾ ਬਲ ਬਖਸ਼ਦਾ ਮੈਡਮ, ਪਰ ਇਹਨੇ ਮੇਰੀ ਜ਼ਿੰਦਗੀ ਨਰਕ ਬਣਾਤੀ। ਕਿਸੇ ਪਾਸੇ ਦਾ ਨਹੀਂ ਛੱਡਿਆ। ਯਾਰਾਂ ਦੋਸਤਾਂ 'ਚ ਬਹਿਣਾ ਉੱਠਦਾ ਸੀਗਾ, ਚੰਗੇ ਤੋਂ ਚੰਗੇ ਬੰਦੇ ਨਾਲ ਮੇਰੇ ਲਿੰਕ ਸੀਗੇ, ਇਹਨੇ ਸਭ ਨਾਲ ਫਿੱਕੇ ਪਾਤੇ ਜੀ। ਠੀਕ ਆ ਨਾ? ਜੇ ਕੋਈ ਕਿਸੇ ਨਾਲ ਹੁਣ ਮੰਨ ਕੇ ਚਲੋ ਵੀ ਮੈਂ ਉਰੇ ਰਹਿਣਾ ਮੋਗੇ, ਮੇਰਾ ਕਿਸੇ ਨਾਲ ਉਰੇ ਕੋਈ ਦੋਸਤੀ ਨਹੀਂ, ਕੋਈ ਗੱਲਬਾਤ ਹੋ ਜੇ ਕੱਲ ਨੂੰ, ਕੋਈ ਰਾਤ ਬਰਾਤੇ ਕੋਈ ਸੱਟ ਪੇਟ ਵੱਜੇ, ਗੱਡੀ ਭੇਡੇ ਤੇ ਰਹਿੰਦੇ ਜੀ, ਕੌਣ ਜ਼ਿੰਮੇਦਾਰ ਹੈ ਜੀ? ਜੇ ਕੋਈ ਦੋਸਤ
ਇਹਨਾਂ ਨੇ ਥਾਣੇ ਦੇ ਵਿੱਚ ਦਰਖਾਸਤਾਂ ਵੀ ਲਿਖਾਈਆਂ ਸੀ ਕਿ ਉਹਦੇ ਸਬੰਧ ਵਿੱਚ ਤੁਹਾਨੂੰ ਮਤਲਬ ਕਿ ਬੁਲਾਇਆ ਗਿਆ ਥਾਣੇ ਜਾਂ ਪਹੁੰਚੇ ਹੋ?
ਹਾਂ ਮੈਡਮ, ਮੈਨੂੰ ਬੁਲਾਇਆ ਗਿਆ ਜੀ ਥਾਣੇ, ਮੈਂ ਗਿਆ। ਇਹ ਦਰਖਾਸਤ ਦੇ ਕੇ ਜਦੋਂ ਮੈਂ ਜਾ ਕੇ ਮੈਂ ਮੁਲਾਜ਼ਮਾਂ ਕੋਲ ਇਹਦਾ ਸਬੂਤ ਰੱਖਦਾ ਨਾ ਜੀ, ਉਹ ਇਹਨੂੰ ਫੋਨ ਲਾਉਂਦੇ ਆ, ਫੋਨ ਹੀ ਨਹੀਂ ਚੱਕਦੇ ਜੀ ਮੁੜ ਕੇ। ਸਾਰਾ ਸਾਰਾ ਦਿਨ ਇਹਨੂੰ ਫੋਨ ਲਾਉਂਦੇ ਰਹਿੰਦੇ ਆ, ਅਗਲੇ ਚੱਕਦੇ ਨੇ ਜੀ, ਅਗਲੇ ਇਹਦੀ ਦਰਖਾਸਤ ਬੰਦ ਕਰ ਦਿੰਦੇ ਨੇ ਜੀ।
ਹੁਣ ਤੁਹਾਡਾ ਆਪਦਾ ਡਿਸੀਜਨ ਕੀ ਹੈਗਾ ਇਹਨੂੰ ਲੈ ਕੇ?
ਮੇਰਾ ਮੈਡਮ ਕੋਈ ਡਿਸੀਜਨ ਨਹੀਂ। ਇਹਨੇ ਹੁਣ ਜੋ ਵੀ ਇਹ ਇਲਜ਼ਾਮ ਲਾ ਰਹੀ ਹੈ, ਇਹ ਬੇਬੁਨਿਆਦ ਨੇ, ਝੂਠੇ ਨੇ। ਮੈਂ ਕੱਲ ਨੂੰ ਮੈਡਮ ਇਹਨੇ ਦਰਖਾਸਤ ਦਿੱਤੀ ਹੈ ਇੱਕ ਹੋਰ, ਮੈਂ ਮੀਡੀਆ ਤੇ ਕਹਿ ਕੇ ਚੱਲਾਂ ਐਸਐਸਪੀ ਦੇ, ਮੈਂ ਕੱਲ ਨੂੰ ਉਹ ਸਾਰੇ ਬੰਦੇ ਜਿਨ੍ਹਾਂ ਜਿਨ੍ਹਾਂ ਨੇ ਇਹਨੇ ਫਰਾਡ ਕੀਤਾ, ਮੈਂ ਕੱਲ ਨੂੰ ਉਹ ਸਾਰੇ ਇਕੱਠੇ ਕਰਕੇ ਮੈਂ ਮੈਡਮ ਐਸਐਸਪੀ ਦੇ ਪੇਸ਼ ਹੋਊਂਗਾ ਵੀ ਇਹ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੀ ਹੈ, ਇਹ ਸਭ ਬੇਬੁਨਿਆਦ ਨੇ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਮੈਡਮ ਇਹੀ ਇਨਸਾਫ ਦੀ ਮੰਗ ਕਰਦਾ ਵੀ ਇਹਨੂੰ ਨੰਬਰ 1 ਤਾਂ ਇਹਨੂੰ ਉਹ ਘਰ ਖਾਲੀ ਕਰ ਦੇਣਾ ਚਾਹੀਦਾ ਜਿਸ ਦਾ ਵੀ ਉਹ ਰਹਿ ਰਹੀ ਆ। ਉਹ ਰੰਡੀ ਔਰਤ ਆ, ਉਹਦੇ ਬੱਚਾ ਹੈ, ਉਹਦੇ ਨਹੀਂ ਹੈਗਾ ਕੋਈ, ਉਹਦਾ ਮਕਾਨ ਖਾਲੀ ਕਰੇ ਤੇ ਇਹ ਤੋਂ ਬਾਅਦ ਦੀ ਜ਼ਿੰਦਗੀ ਜਿੱਦਾਂ ਇਹਦਾ ਜੀਣ ਗੁਜ਼ਾਰਾ ਹੋ ਰਿਹਾ, ਉਦਾਂ ਇਹ ਕਰੇ।
ਸੋ ਇਹ ਬਾਈ ਆ ਜਿਹਨੇ ਆਪਣਾ ਪੱਖ ਦਿੱਤਾ ਹੈਗਾ, ਜਿਹੜੀ ਔਰਤ ਨੇ ਇਹਨਾਂ ਤੇ ਦੋਸ਼ ਲਾਏ ਸੀਗੇ। ਬਾਕੀ ਗੱਲ ਅਸੀਂ ਛੱਡਦੇ ਹਾਂ ਪਬਲਿਕ ਤੇ, ਇਸ ਦਾ ਫੈਸਲਾ ਜਿਹੜਾ ਹੈਗਾ ਪਬਲਿਕ ਹੀ ਕਰੂਗੀ ਮੈਸੇਜਾਂ ਦੇ ਰਾਹੀਂ। ਸੋ ਜੁੜੇ ਰਹੋ heaven India TV ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।